ਢਾਬੇ ਦੇ ਨਾਮ ਤੇ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ, ਪੁਲਿਸ ਨੇ ਮਾਰੀ ਰੇਡ, ਕੀਤੇ ਕਾਬੂ। ਦੱਸ ਦਈਏ ਕਿ ਕੋਠੀ ਕਿਰਾਏ ਤੇ ਲੈ ਕੇ ਮੰਦਰ ਦੇ ਨਜ਼ਦੀਕ, ਪੁਲਿਸ ਥਾਣੇ ਦੇ ਨਜ਼ਦੀਕ ਢਾਬੇ ਦੇ ਨਾਮ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਸੀ ਜਾ ਰਿਹਾ, ਤਾਂ ਮੌਕੇ ਤੇ ਥਾਣਾ ਨਈਆਂਵਾਲਾ ਦੀ ਪੁਲਿਸ ਪਹੁੰਚ ਜਾਂਦੀ ਹੈ, ਤਾਂ ਮਰਦ ਅਤੇ ਔਰਤਾਂ ਜੋ ਦੇਹ ਵਪਾਰ ਦਾ ਧੰਦਾ ਚਲਾਉਂਦੇ ਸਨ, ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਸਵੀਰ ਵਿੱਚ ਇਹ ਜੋ ਮਰਦ ਹਨ, ਇਹ ਦੇਹ ਵਪਾਰ ਦਾ ਧੰਦਾ ਚਲਾ ਰਹੇ ਸਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਨਈਆਂਵਾਲੇ ਦੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਹਨੂੰਮਾਨ ਮੰਦਿਰ ਦੇ ਨੇੜੇ ਤੇ ਥਾਣੇ ਤੋਂ ਵੀ ਨੇੜੇ ਹੀ ਹੈ। ਇਹਦੇ ਵਿੱਚ ਇੱਕ ਧੰਦਾ ਚੱਲਦਾ ਸੀਗਾ ਜਨਾਨੀਆਂ ਦਾ। ਲੋਕੀ ਜਨਾਨੀਆਂ ਲਿਆ ਕੇ ਇੱਥੇ ਕਮਰੇ ਕਿਰਾਏ ਤੇ ਲੈ ਕੇ ਘੰਟਾ 2 ਘੰਟੇ ਰੱਖ ਕੇ ਚਲੇ ਜਾਂਦੇ ਸੀ। ਤੇ ਜਿਹੜਾ ਇਹਦਾ ਇਹ ਬਲਰਾਜ ਸਿੰਘ ਰਾਜਾ ਨੇ ਕੋਠੀ ਇਹ ਕਿਰਾਏ ਤੇ ਲਈ ਸੀ, ਕਿਸੇ ਡਾਕਟਰ ਦੀ ਕੋਠੀ ਹੈ। ਇਹ ਆਪਾਂ ਐਗਰੀਮੈਂਟ ਮੰਗਵਾ ਰਹੇ ਹਾਂ ਡਾਕਟਰ ਤੋਂ। ਤੇ ਇਹਨੇ ਅਗਾਂਹ ਅੱਗੇ ਇੱਕ ਚਰਨਜੀਤ ਸਿੰਘ ਪੁੱਤਰ ਹਰੀ ਸਿੰਘ ਗੋਨਿਆਣਾ ਮੰਡੀ ਦਾ ਮੈਨੇਜਰ ਰੱਖਿਆ ਹੋਇਆ ਸੀ, ਜੋ ਕਮਰਿਆਂ ਦੀ ਬੁਕਿੰਗ ਕਰਦਾ ਸੀਗਾ। ਇਸੇ ਤਰ੍ਹਾਂ ਹੀ ਅੱਜ ਅਸੀਂ ਰੇਡ ਮਾਰ ਕੇ ਬਲਜਿੰਦਰ ਸਿੰਘ ਪੁੱਤਰ ਹਰਵੰਸ ਸਿੰਘ ਵਾਸੀ ਬਰਾੜਾ ਬਿੰਜੂ, ਪਰਮਜੀਤ ਸਿੰਘ ਪੁੱਤਰ ਬਚਨ ਸਿੰਘ ਵਾਸੀ ਉਕੰਦਵਾਲਾ, ਸੋਹਣ ਸਿੰਘ ਪੁੱਤਰ ਨੇਕ ਸਿੰਘ ਵਾਸੀ ਬੁਰਜ ਧਰੌੜ, ਰੇਸ਼ਮ ਸਿੰਘ ਪੁੱਤਰ ਬਲਤੇਜ ਸਿੰਘ ਵਾਸੀ ਨਈਆਂਵਾਲਾ ਨੂੰ ਚਾਰ ਲੇਡੀਜ਼ ਸਮੇਤ ਅਸੀਂ ਰੰਗੇ ਹੱਥੀਂ ਫੜਿਆ।
ਤੇ ਇਹ ਐਸਐਚਓ ਸਾਹਿਬ, ਕੋਈ ਤੁਹਾਨੂੰ ਸ਼ਿਕਾਇਤ ਮਿਲੀ ਸੀ ਨਿਵਾਸੀਆਂ ਵੱਲੋਂ ਜਾਂ ਕਿਸ ਤਰ੍ਹਾਂ ਰਿਹਾ ਜੀ?
ਨਹੀਂ ਨਹੀਂ ਜੀ, ਮੁਖਬਰੀ ਦੇ ਆਧਾਰ ਤੇ ਅਸੀਂ ਹਾਂ ਰੇਡ ਕੀਤੀ ਤੇ ਫਿਰ ਇਹ ਚਾਰ ਲੇਡੀਜ਼ ਸੀਗੀ, ਉਹ ਲੇਡੀਜ਼ ਨੂੰ ਅਸੀਂ ਕਾਨੂੰਨ ਮੁਤਾਬਕ ਰਿਲੀਜ਼ ਕਰ ਦਿੱਤਾ।
ਮੁਖਬਰੀ ਦੇ ਆਧਾਰ ਤੇ, ਓਕੇ। ਓਕੇ।
ਹਾਂਜੀ।
ਇਹ ਲੇਡੀ ਨਾਬਾਲਗ ਸੀ ਕਿ ਬਾਲਗ ਸੀ?
ਤੇ ਨਹੀਂ, ਲੇਡੀਜ਼ ਬਾਲਗ ਸੀਗੀਆਂ ਜੀ।
ਅੱਛਾ ਜੀ।
ਹਾਂਜੀ।
ਇਹ ਕਿੱਥੋਂ ਦੇ ਰਹਿਣ ਵਾਲੀਆਂ ਸੀ?
ਇਹ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੀਆਂ ਸੀਗੀਆਂ। ਹਾਂ।
ਤੇ ਕੀ ਨੈਕਸਟ ਕਾਰਵਾਈ ਕੀ ਹੋ ਰਹੀ ਹੈ ਸਰ?
ਇਹ ਅਸੀਂ ਇਹਨਾਂ ਤੇ ਅਮੋਰਲ ਐਕਟ, ਟ੍ਰੈਫਿਕ ਐਕਟ ਦਾ ਮੁਕੱਦਮਾ ਦਰਜ ਕਰ ਲਿਆ।
ਢਾਬੇ ਦਾ ਜਿਹੜਾ ਮਾਲਕ ਹੈ ਜੀ, ਉਹ ਕਿੱਥੇ ਹੈ? ਤੁਹਾਡੇ ਕੋਲ ਕਾਬੂ ਚ ਹੈ ਜੀ?
ਨਹੀਂ ਜੀ, ਉਹ ਬਲਰਾਜ ਸਿੰਘ ਰਾਜਾ ਉਹ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਪਰ ਉਹਨੂੰ ਅਸੀਂ ਜਲਦੀ ਹੀ ਗ੍ਰਿਫਤਾਰ ਕਰ ਕੇ।
ਟੋਟਲ ਕਿੰਨੇ ਤੁਹਾਡੀ ਗ੍ਰਿਫਤ 'ਚ ਹੈ ਜੀ ਸਰ ਬੰਦੇ?
ਸਾਡੇ ਗ੍ਰਿਫਤ 'ਚ ਪੰਜ ਬੰਦੇ ਮੌਕੇ ਤੇ ਗ੍ਰਿਫਤ।
ਪੰਜ ਹੈ, ਤੇ ਜਿਹੜੇ ਹੈ ਦੋਸ਼ੀ ਹੈ ਉਹ ਛੇ ਹੈ?
ਹਾਂ, ਟੋਟਲ ਬਲਰਾਜ ਸਿੰਘ ਰਾਜਾ ਸਾਡੇ ਤੋਂ ਅਜੇ ਗ੍ਰਿਫਤ ਤੋਂ ਬਾਹਰ ਹੈ ਜੀ।
ਓਕੇ।
ਇਹ ਦੋ ਬੰਦੇ ਹੋਰ ਵੀ ਇਨਵੋਲਵ ਹੈ ਜੀ?
ਉਹ ਜੇਕਰ ਉਹ ਆਪਣਾ ਆਏ ਆ ਸਾਡੇ ਕੋਲੇ ਨਾਂ ਉਹਨਾਂ ਦੇ, ਇੱਕ ਤਾਂ ਰਜੀਵ ਕੁਮਾਰ ਹੈ, ਇੱਕ ਜਗਦੀਪ ਸਿੰਘ ਹੈ।
ਹਾਂਜੀ।
ਜੇਕਰ ਉਹ ਆਏ ਤਫਤੀਸ਼ ਦੌਰਾਨ ਤਾਂ ਉਹਨੂੰ ਬਾਅਦ ਕੇ ਤਫਤੀਸ਼ ਨੂੰ ਉਹਨਾਂ ਦੇ ਨਾਂ ਵੀ ਅਸੀਂ ਨਾਮਜ਼ਦ ਕਰ ਲਵਾਂਗੇ।
ਇਹਨਾਂ ਪਰਚਾ ਕਰਕੇ ਹਾਂ ਜੇਲ੍ਹ ਭੇਜ ਰਹੇ ਹੋ ਜੀ?
ਬਿਲਕੁਲ ਜੀ, ਜਿਹਨਾਂ ਨੂੰ ਜੇਲ੍ਹ ਭੇਜਾਂਗੇ।
ਠੀਕ ਹੈ, thank you sir.